ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਚੈਨਲ ਦੇ ਉੱਤੇ ਮੈਂ ਤੁਹਾਡੇ ਲਈ Indian History ਦੇ ਜਿਹੜੇ ਮਹੱਤਵਪੂਰਨ ਕੁਐਸਚਨ ਹੈ, ਉਹਦੀ ਜਿਹੜੀ ਸੀਰੀਜ਼ ਸ਼ੁਰੂ ਕਰੀ ਹੋਈ ਹੈ, ਉਸੇ ਸਿਲਸਿਲੇ ਨੂੰ ਜਾਰੀ ਰੱਖਦੇ ਹੋਏ ਅੱਜ ਦੀ ਜਿਹੜੀ ਵੀਡੀਓ ਹੈ, ਉਹ ਜੈਨ ਧਰਮ ਦੇ ਇੰਪੋਰਟੈਂਟ ਕੁਐਸਚਨਸ ਬਾਰੇ ਹੈ। 35 ਕੁਐਸਚਨ ਨੇ ਜੋ ਮੈਂ ਤੁਹਾਡੇ ਲਈ ਜੈਨ ਧਰਮ ਮਹੱਤਵਪੂਰਨ ਲੈ ਕੇ ਆਇਆ। ਵੀਡੀਓ ਲਾਸਟ ਤੱਕ ਦੇਖਣਾ, ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਤੇ ਆਪਣੇ ਜੋ ਵੀ ਦੋਸਤ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਸੀਟੈਟ ਜਾਂ ਪੀਟੈਟ ਲਈ ਜਾ ਰਹੇ ਨੇ, ਤਾਂ ਉਹਨਾਂ ਨਾਲ ਇਹ ਵੀਡੀਓ ਸਾਂਝੀ ਜ਼ਰੂਰ ਕਰਨਾ। ਤਾਂ ਸ਼ੁਰੂ ਕਰਦੇ ਹਾਂ ਬਈ। ਪਹਿਲਾ ਕੁਐਸਚਨ ਹੈ, ਜੈਨ ਧਰਮ ਦਾ ਸੰਸਥਾਪਕ ਕੌਣ ਸਨ? ਤਾਂ ਵਰਧਮਾਨ ਮਹਾਵੀਰ ਜੀ ਜੈਨ ਧਰਮ ਦੇ ਸੰਸਥਾਪਕ ਸਨ। ਜੈਨ ਧਰਮ ਇਸ ਤੋਂ ਪਹਿਲਾਂ ਸੀ, ਪਰ ਇਹਨਾਂ ਦੇ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਜਿਹੜਾ ਇਹ ਧਰਮ ਫੇਮਸ ਹੋ ਗਿਆ ਸੀ। ਇਸ ਤੋਂ ਪਹਿਲਾਂ 23 ਤੀਰਥੰਕਾਰ ਸਨ, ਤੀਰਥੰਕਾਰ ਕਹਿ ਸਕਦੇ ਹੋ, ਗੁਰੂ ਸਨ, ਤਾਂ ਉਹਨਾਂ ਨੇ ਜਿਹੜਾ ਇਸ ਧਰਮ ਦੀ ਸ਼ੁਰੂਆਤ ਕਰ ਦਿੱਤੀ ਸੀ, ਪਰ ਮਹਾਵੀਰ ਜੈਨ ਦੇ ਆਉਣ ਤੋਂ ਬਾਅਦ ਜਿਹੜਾ ਇਹ ਧਰਮ ਹੈ, ਉਹ ਦੁਨੀਆ ਦੇ ਵਿੱਚ ਬਹੁਤ ਉੱਚਾ ਰੁਤਬਾ ਰੱਖਣ ਲੱਗਿਆ। ਅਗਲਾ ਕੁਐਸਚਨ ਹੈ ਕਿ ਜੈਨ ਸ਼ਬਦ ਦਾ ਕੀ ਅਰਥ ਹੈ? ਤਾਂ ਜੈਨ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਤਾਂ ਇਸ ਦਾ ਅਰਥ ਹੈ ਜਿੰਨ, ਜਿੰਨ ਵਿਜੇਤਾ, ਮਤਲਬ ਜਿਸ ਨੇ ਆਪਣੀਆਂ ਇੰਦਰੀਆਂ ਤੇ ਇੱਛਾਵਾਂ ਤੇ ਕਾਬੂ ਪਾ ਲਿਆ, ਉਸ ਤੋਂ ਭਾਵ ਹੁੰਦਾ ਹੈ ਵਿਜੇਤਾ, ਤਾਂ ਇਸ ਨੂੰ ਜਿੰਨ ਕਿਹਾ ਜਾਂਦਾ ਹੈ। ਜੈਨ ਧਰਮ ਸ਼ਬਦ ਦਾ ਅਰਥ ਹੈ ਜਿੰਨ। ਅਗਲਾ ਕੁਐਸਚਨ ਹੈ ਕਿ ਜੈਨ ਮਹਾਤਮਾ ਨੂੰ ਹੋਰ ਕੀ ਕੀ ਕਹਿੰਦੇ ਨੇ? ਤਾਂ ਇਹਨਾਂ ਨੂੰ ਨਿਰਗ੍ਰੰਥ ਜਾਂ ਬੰਧਨ ਮੁਕਤ ਕਹਿੰਦੇ ਨੇ, ਮਤਲਬ ਇਹ ਸੰਸਾਰ ਦੇ ਸਾਰੇ ਬੰਧਨਾਂ ਤੋਂ ਮੁਕਤ ਨੇ। ਇਹ ਆਪਣੇ ਆਪ ਨੂੰ ਕਿਸੇ ਵੀ ਸੰਸਾਰ ਵਿੱਚ ਜੋ ਉਸ ਸਮੇਂ ਰੀਤੀ ਰਿਵਾਜ ਫੈਲੇ ਹੋਏ ਸੀ, ਉਹਨਾਂ ਤੋਂ ਆਪਣੇ ਆਪ ਨੂੰ ਆਜ਼ਾਦ ਕਰਾ ਚੁੱਕੇ ਸੀ। ਇਸ ਕਰਕੇ ਇਹਨਾਂ ਨੂੰ ਨਿਰਗ੍ਰੰਥ ਜਾਂ ਬੰਧਨ ਮੁਕਤ ਕਹਿੰਦੇ ਹਨ। ਅਗਲਾ ਕੁਐਸਚਨ ਹੈ ਕਿ ਜੈਨ ਧਰਮ ਦੇ ਆਗੂਆਂ ਨੂੰ ਕੀ ਕਹਿੰਦੇ ਨੇ? ਤਾਂ ਇਹ ਤੀਰਥੰਕਰ ਕਹਿੰਦੇ ਨੇ ਜੈਨ ਧਰਮ ਦੇ ਜਿਹੜੇ ਆਗੂ ਨੇ। ਤਾਂ ਇਹਨਾਂ ਦੀ ਟੋਟਲ ਗਿਣਤੀ 24 ਹੈ। ਤਾਂ ਇਹਨਾਂ ਨੂੰ ਆਪਾਂ ਅੱਗੇ ਦੇਖਾਂਗੇ ਕਿਹੜੇ ਕਿਹੜੇ ਮਹੱਤਵਪੂਰਨ ਤੀਰਥੰਕਾਰ ਨੇ। ਪਹਿਲੇ ਜੈਨ ਤੀਰਥੰਕਾਰ ਕੌਣ ਸਨ? ਤਾਂ ਰਿਸ਼ਭਦੇਵ, ਜਿਨ੍ਹਾਂ ਨੂੰ ਆਦਿਨਾਥ ਵੀ ਕਿਹਾ ਜਾਂਦਾ ਹੈ, ਇਹ ਜੈਨ ਧਰਮ ਦੇ ਜਿਹੜੇ ਮੋਢੀ ਮੰਨ ਸਕਦੇ ਹਾਂ ਆਪਾਂ, ਰਿਸ਼ਭਦੇਵ ਜੀ, ਇਹ ਪਹਿਲੇ ਤੀਰਥੰਕਾਰ ਸਨ। ਜੈਨ ਧਰਮ ਦੇ 23ਵੇਂ ਤੀਰਥੰਕਾਰ ਕੌਣ ਸਨ? ਇਹ ਪਾਰਸ਼ਵਨਾਥ ਜੀ ਸਨ। ਇਹਨਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਅਤੇ ਮਹੱਤਵਪੂਰਨ, ਜੈਨ ਧਰਮ ਦੇ 24ਵੇਂ ਤੀਰਥੰਕਾਰ ਕੌਣ ਸਨ? ਮਹਾਵੀਰ ਜੈਨ ਸਨ। ਮਹਾਵੀਰ ਜੈਨ ਦੇ ਆਪਾਂ ਜਨਮ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ? ਤਾਂ 540 BC ਈਸਵੀ ਪੂਰਬ ਵੈਸ਼ਾਲੀ ਦੇ ਕੁੰਡਲ ਗ੍ਰਾਮ ਵਿਖੇ ਇਹਨਾਂ ਦਾ ਜਿਹੜਾ ਸਥਾਨ ਜਨਮ ਹੋਇਆ ਸੀ। ਅਗਲੀ ਗੱਲ ਹੈ, ਮਹਾਵੀਰ ਜੈਨ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਤਾਂ ਤ੍ਰਿਸ਼ਲਾ ਇਹਨਾਂ ਦੇ ਮਾਤਾ ਜੀ ਦਾ ਨਾਮ ਸੀ। ਲਿਸ਼ਵੀ ਸ਼ਾਸਕ ਚੇਟਕ ਦੀ ਭੈਣ ਸਨ ਤੇ ਸਿਧਾਰਥ ਇਹਨਾਂ ਦੇ ਪਿਤਾ ਜੀ, ਜਿਹੜੇ ਵੱਜੀ ਸੰਘ ਨਾਲ ਜਿਹੜੇ ਸੰਬੰਧ ਰੱਖਦੇ ਸੀ। ਮਹਾਵੀਰ ਜੈਨ ਦਾ ਬਚਪਨ ਦਾ ਨਾਮ ਕੀ ਸੀਗਾ? ਤਾਂ ਵਰਧਮਾਨ ਮਹਾਵੀਰ, ਇਹਨਾਂ ਦਾ ਬਚਪਨ ਦਾ ਨਾਮ ਵਰਧਮਾਨ ਮਹਾਵੀਰ ਸੀ। ਮਹਾਵੀਰ ਜੈਨ ਦੀ ਪਤਨੀ ਦਾ ਕੀ ਨਾਮ ਸੀ? ਯਸ਼ੋਦਾ।
ਮਹਾਵੀਰ ਜੈਨ ਦੀ ਪੁੱਤਰੀ ਦਾ ਕੀ ਨਾਮ ਸੀ? ਤਾਂ ਮਹਾਵੀਰ ਜੈਨ ਦੇ ਘਰੇ ਜਿਹੜੀ ਬੇਟੀ ਪੈਦਾ ਹੋਈ ਸੀ, ਉਸ ਦਾ ਨਾਮ ਅਨੂਜਾ ਪ੍ਰਿਆ ਦਰਸ਼ਨੀ ਸੀ। ਅਗਲਾ ਪ੍ਰਸ਼ਨ ਹੈ, ਮਹਾਵੀਰ ਜੈਨ ਦਾ ਜੋ ਦਮਾਦ ਸੀ, ਉਸ ਦਾ ਕੀ ਨਾਮ ਸੀ? ਤਾਂ ਮਹਾਵੀਰ ਜੈਨ ਦਾ ਜੋ ਦਮਾਦ ਸੀ, ਉਸ ਦਾ ਨਾਮ ਜਮਾਲੀ ਸੀ। ਪਹਿਲਾਂ ਇਹ ਇਸ ਦੇ ਵਿਰੋਧ ਵਿੱਚ ਸੀ, ਪਰ ਬਾਅਦ ਵਿੱਚ ਪਹਿਲਾ ਚੇਲਾ ਵੀ ਇਹੀ ਬਣ ਗਿਆ ਸੀ ਮਹਾਤਮਾ ਬੁੱਧ, ਮਹਾਤਮਾ ਮਹਾਵੀਰ ਜੈਨ ਦਾ, ਸੌਰੀ। ਅਗਲਾ ਕੁਐਸਚਨ ਹੈ, ਮਹਾਵੀਰ ਜੈਨ ਦਾ ਪ੍ਰਸਿੱਧ ਚੇਲਾ ਕੌਣ ਸੀ? ਤਾਂ ਮਕਲਿਸ ਗੋਸ਼ਾਲ ਸੀਗਾ। ਇਹ ਅਜੀਵਕਾ ਸੰਪਰਦਾਇ ਦਾ ਜਿਹੜਾ ਸੰਸਥਾਪਕ ਸੀ। ਅਗਲਾ ਪ੍ਰਸ਼ਨ ਹੈ, ਮਹਾਵੀਰ ਜੈਨ ਦੇ ਘਰ ਤਿਆਗ ਕਦੋਂ ਕੀਤਾ? ਤਾਂ ਮਹਾਵੀਰ ਜੈਨ ਨੇ 30 ਸਾਲਾਂ ਦੀ ਉਮਰ ਦੇ ਵਿੱਚ ਘਰ ਤਿਆਗ ਕਰਤਾ। ਮਹਾਵੀਰ ਜੈਨ ਨੂੰ ਗਿਆਨ ਦੀ ਪ੍ਰਾਪਤੀ ਕਦੋਂ ਹੋਈ? ਤਾਂ 12 ਸਾਲਾਂ ਦੀ ਤਪੱਸਿਆ ਤੋਂ ਬਾਅਦ ਲਗਭਗ 42 ਸਾਲਾਂ ਦੀ ਉਮਰ ਦੇ ਵਿੱਚ ਜੰਬਿਕ ਗ੍ਰਾਮ ਰਿਜੂਪਾਲਕਾ ਨੇੜੇ ਇਹਨਾਂ ਨੂੰ ਕੇਵਲਿਆ ਦੀ ਜਿਹੜੀ ਗਿਆਨ ਦੀ ਪ੍ਰਾਪਤੀ ਹੋਈ, ਜਿਸ ਨੂੰ ਕਵਲਿਆ ਕਹਿੰਦੇ ਨੇ। ਤਾਂ ਮਹੱਤਵਪੂਰਨ ਪ੍ਰਸ਼ਨ ਬਣਦਾ ਹੈ, ਕਿਸ ਦਰਖਤ ਹੇਠਾਂ, ਸਾਲ ਦੇ ਰੁੱਖ ਹੇਠਾਂ ਇਹਨਾਂ ਨੂੰ ਜਿਹੜੀ ਗਿਆਨ ਦੀ ਪ੍ਰਾਪਤੀ ਹੋਈ ਸੀ? ਅਗਲਾ ਕੁਐਸਚਨ ਹੈ ਕਿ ਮਹਾਵੀਰ ਜੈਨ ਨੂੰ ਪ੍ਰਮੁੱਖ ਉਪਾਧੀਆਂ ਕਿਹੜੀਆਂ-ਕਿਹੜੀਆਂ ਮਿਲੀਆਂ ਨੇ? ਤਾਂ ਇਹਨਾਂ ਨੂੰ ਕਿਹੜੇ-ਕਿਹੜੇ ਵੱਖਰੇ ਨਾਵਾਂ ਨਾਲ ਵੀ ਜਾਣਿਆ ਜਾਂਦਾ ਕਹਿ ਸਕਦੇ ਹਾਂ। ਤਾਂ ਕੇਵਲਿਆ, ਅਰਿਹੰਤ, ਜਿੰਨ, ਨਿਰਗ੍ਰੰਥ, ਇਹ ਮਹਾਵੀਰ ਜੈਨ ਦੇ ਵੱਖਰੀਆਂ ਵੱਖਰੀਆਂ ਉਪਾਧੀਆਂ ਨੇ। ਮਹਾਵੀਰ ਜੈਨ ਨੂੰ ਨਿਰਵਾਣ ਦੀ ਪ੍ਰਾਪਤੀ ਕਦੋਂ ਅਤੇ ਕਿੱਥੇ ਹੋਈ? ਤਾਂ ਪਾਵਾਪੁਰੀ ਬਿਹਾਰ ਵਿੱਚ 72 ਸਾਲਾਂ ਦੀ ਉਮਰ ਵਿੱਚ 468 BC ਵਿੱਚ ਇਹਨਾਂ ਨੂੰ ਜਿਹੜੀ ਨਿਰਵਾਣ ਦੀ ਪ੍ਰਾਪਤੀ ਹੋਈ। ਤਾਂ ਇੱਥੇ ਬਹੁਤ ਸੁੰਦਰ ਜਿਹੜਾ ਮੰਦਿਰ ਬਣਿਆ ਹੋਇਆ। ਅਗਲਾ ਪ੍ਰਸ਼ਨ ਹੈ, ਜੈਨ ਦੇ ਜਿਹੜੇ ਮੁੱਖ ਪੰਜ ਸਿਧਾਂਤ ਕਿਹੜੇ-ਕਿਹੜੇ ਨੇ? ਉਹ ਸਭ ਤੋਂ ਪਹਿਲਾਂ ਹੈ ਅਹਿੰਸਾ, ਸੱਚ, ਅਸੱਤਿਆ। ਅਸੱਤਿਆ ਮਤਲਬ ਚੋਰੀ ਨਾ ਕਰਨਾ, ਜੋ ਚੀਜ਼ ਆਪਣੀ ਨਹੀਂ ਹੈ ਉਸ ਤੇ ਆਪਣਾ ਹੱਕ ਨਾ ਜਮਾਉਣਾ। ਅਪਰਿਗ੍ਰਹਿ, ਸੰਪਤੀ ਇਕੱਠੀ ਨਾ ਕਰਨਾ ਤੇ ਬ੍ਰਹਮਚਰਿਆ, ਗਿਆਨ ਇੰਦਰੀਆਂ ਤੇ ਕਾਬੂ ਰੱਖਣਾ। ਅਗਲਾ, ਇਹਨਾਂ ਵਿੱਚੋਂ ਪੰਜ ਸਿਧਾਂਤਾਂ ਵਿੱਚੋਂ ਜਿਹੜੇ ਪਹਿਲੇ ਚਾਰ ਆ, ਉਹ ਪਾਰਸ਼ਵਨਾਥ ਜੀ ਨੇ ਜੋੜੇ ਸਨ ਅਤੇ ਪੰਜਵਾਂ ਸਿਧਾਂਤ ਮਹਾਵੀਰ ਜੈਨ ਦੁਆਰਾ ਜੋੜਿਆ ਗਿਆ ਸੀ। ਅਗਲਾ ਬਹੁਤ ਮਹੱਤਵਪੂਰਨ ਕੁਐਸਚਨ ਹੈ, ਜੈਨ ਸਾਹਿਤ ਨੂੰ ਕੀ ਕਹਿੰਦੇ ਹਨ? ਤਾਂ ਜੈਨ ਸਾਹਿਤ ਨੂੰ ਆਗਮ ਕਹਿੰਦੇ ਹਨ। ਮਹੱਤਵਪੂਰਨ ਪ੍ਰਸ਼ਨ ਹੈ, ਪੁੱਛਿਆ ਜਾਂਦਾ ਹੈ। ਜੈਨ ਧਰਮ ਕਿਹੜੀਆਂ ਦੋ ਮੁੱਖ ਸੰਪਰਦਾਵਾਂ ਵਿੱਚ ਵੰਡਿਆ ਗਿਆ ਸੀ? ਸ਼ਵੇਤਾਂਬਰ ਸਫੇਦ ਕੱਪੜੇ ਪਾਉਂਦੇ ਸਨ ਅਤੇ ਦਿਗੰਬਰ ਇਹ ਨਗਨ ਅਵਸਥਾ ਵਿੱਚ ਰਹਿੰਦੇ ਸਨ। ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ। ਜੈਨ ਧਰਮ ਦੇ ਤ੍ਰਿ ਰਤਨ ਕਿਹੜੇ ਸੀ? ਤਿੰਨ ਰਤਨ ਕਿਹੜੇ ਸੀ ਜੈਨ ਧਰਮ ਦੁਆਰਾ ਦਿੱਤੇ ਗਏ? ਉਹ ਸੀ ਸੱਚਾ ਗਿਆਨ, ਸੱਚਾ ਧਿਆਨ ਅਤੇ ਸੱਚਾ ਆਚਰਣ। ਅਗਲਾ ਪ੍ਰਸ਼ਨ ਹੈ, ਜੈਨ ਧਰਮ ਵਿੱਚ ਕਿਹੜੇ ਦੋ ਕੰਮ ਵਰਜਿਤ ਸਨ? ਮਤਲਬ ਕਿਹੜੇ ਦੋ ਕੰਮ ਕਰਨ ਵਾਲਿਆਂ ਨੂੰ ਜੈਨ ਧਰਮ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾਂਦੀ ਸੀ। ਇੱਕ ਤਾਂ ਖੇਤੀਬਾੜੀ ਕਰਦੇ ਜੋ ਕਿਸਾਨ ਸਨ, ਉਹਨਾਂ ਨੂੰ ਜੈਨ ਧਰਮ ਵਿੱਚ ਨਹੀਂ ਲਿਆ ਜਾਂਦਾ ਸੀ, ਕਿਉਂਕਿ ਇਹਨਾਂ ਦਾ ਮੰਨਣਾ ਸੀ ਕਿ ਖੇਤੀ ਕਰਨ ਦੌਰਾਨ ਕਈ ਜਿਹੜੇ ਜੀਵ ਜੰਤੂ ਆ ਉਹਨਾਂ ਦੀ ਹੱਤਿਆ ਕਰਦੇ ਨੇ। ਅਤੇ ਉਸ ਤੋਂ ਬਾਅਦ ਜੋ ਯੁੱਧ ਕਰਦੇ ਨੇ, ਯੋਧੇ ਨੇ, ਉਹਨਾਂ ਨੂੰ ਕਸ਼ੱਤਰੀ ਕਹਿ ਸਕਦੇ ਹਾਂ ਆਪਾਂ, ਉਹਨਾਂ ਨੂੰ ਜਿਹੜਾ ਜੈਨ ਧਰਮ ਦੇ ਵਿੱਚ ਆਉਣ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ, ਕਿਉਂਕਿ ਜਿਹੜੇ ਜੈਨ ਧਰਮ ਵਾਲੇ ਲੋਕ ਸਨ ਇਹਨਾਂ ਦੇ ਲਈ ਜਿਹੜੀ ਅਹਿੰਸਾ ਉਹ ਇਹਨਾਂ ਦਾ ਪਰਮੋ ਧਰਮ ਸੀ। ਇਸ ਕਰਕੇ ਇਹ ਖੇਤੀਬਾੜੀ ਅਤੇ ਯੁੱਧ ਨਾਲ ਸੰਬੰਧਿਤ ਕਿੱਤੇ ਵਾਲੇ ਲੋਕਾਂ ਨੂੰ ਆਪਣੇ ਵਿੱਚ ਸ਼ਾਮਿਲ ਨਹੀਂ ਕਰਦੇ ਸਨ। ਯਾਦ ਰੱਖਣਾ ਹੈ। ਅਗਲਾ ਮਹੱਤਵਪੂਰਨ ਪ੍ਰਸ਼ਨ ਹੈ ਵੀ ਪਹਿਲਾ ਜੈਨ ਸੰਮੇਲਨ ਕਦੋਂ ਹੋਇਆ? ਤਾਂ ਜਿਹੜਾ ਪਹਿਲਾ ਜੈਨ ਸੰਮੇਲਨ ਹੋਇਆ ਉਹ 300 BC 300 ਈਸਵੀ ਪੂਰਵ ਤੋਂ ਲੈ ਕੇ 298 ਈਸਵੀ ਪੂਰਵ ਤੱਕ ਹੋਇਆ। ਇਹ ਸਥਾਨ ਕਿੱਥੇ ਸੀਗਾ? ਇਹ ਪਾਟਲੀਪੁੱਤਰ ਵਿਖੇ ਹੋਇਆ। ਇਸ ਦੀ ਪ੍ਰਧਾਨਗੀ ਕਿਸ ਨੇ ਕੀਤੀ ਸੀ? ਤਾਂ ਸਥੂਲਭਦਰ ਸੀ ਜਿਸ ਨੇ ਇਸ ਦੀ ਪ੍ਰਧਾਨਗੀ ਕੀਤੀ ਸੀ। ਤੇ ਇਸੇ ਦੌਰਾਨ ਜਿਹੜਾ ਇਹ ਧਰਮ ਦੋ ਸੰਪਰਦਾਇ ਸ਼ਵੇਤਾਂਬਰ ਤੇ ਦਿਗੰਬਰ ਇਹਨਾਂ ਵਿੱਚ ਵਿਭਾਜਿਤ ਹੋ ਗਿਆ ਸੀ। ਅਗਲਾ ਦੂਸਰਾ ਜੈਨ ਸੰਮੇਲਨ ਕਦੋਂ ਹੋਇਆ? ਇਹ 512 ਈਸਵੀ ਵਿੱਚ ਵੱਲਭੀ ਗੁਜਰਾਤ ਵਿਖੇ ਹੋਇਆ। ਇਹ ਉਹ ਸਥਾਨ ਹੈ ਜਿੱਥੇ ਇਹ ਜਿਹੜਾ ਦੂਸਰਾ ਜੈਨ ਸੰਮੇਲਨ ਕਰਵਾਇਆ ਗਿਆ ਸੀਗਾ। ਤਾਂ ਇਸ ਦੀ ਪ੍ਰਧਾਨਗੀ ਕਿਸ ਨੇ ਕੀਤੀ ਸੀ? ਦੇਵਾਰਦੀ ਸ਼ਮਾ ਸ਼ਰਵਣ ਇਹਨਾਂ ਨੇ ਕੀਤੀ ਸੀ। ਜੈਨ ਧਰਮ ਨੇ ਆਪਣਾ ਜਿਹੜਾ ਪ੍ਰਚਾਰ ਉਹ ਕਿਸ ਭਾਸ਼ਾ ਵਿੱਚ ਕੀਤਾ? ਉਸ ਸਮੇਂ ਪ੍ਰਕਿਰਤ ਭਾਸ਼ਾ ਜਿਹੜੀ ਆਮ ਬੋਲਚਾਲ ਦੀ ਭਾਸ਼ਾ ਸੀ ਉਸ ਵਿੱਚ ਇਹਨਾਂ ਨੇ ਜਿਹੜਾ ਪ੍ਰਚਾਰ ਕੀਤਾ, ਕਿਉਂਕਿ ਉਸ ਸਮੇਂ ਜਿਹੜੀ ਆਪਣੀ ਪ੍ਰਕਿਰਤ ਭਾਸ਼ਾ ਸੀ ਉਹ ਆਮ ਲੋਕਾਂ ਦੁਆਰਾ ਵਰਤੀ ਜਾਣ ਵਾਲੀ ਭਾਸ਼ਾ ਸੀ, ਇਸ ਲਈ ਇਹਨਾਂ ਨੇ ਆਮ ਭਾਸ਼ਾ ਵਿੱਚ ਹੀ ਧਰਮ ਪ੍ਰਚਾਰ ਕੀਤਾ। ਜੈਨ ਧਰਮ ਦੇ ਧਾਰਮਿਕ ਗ੍ਰੰਥ ਕਿਹੜੀ ਭਾਸ਼ਾ ਵਿੱਚ ਲਿਖੇ ਗਏ ਨੇ? ਤਾਂ ਇਹ ਅਰਧਮਾਗਧੀ ਭਾਸ਼ਾ ਵਿੱਚ ਲਿਖੇ ਗਏ ਨੇ। ਬੋਲਚਾਲ ਦੀ ਭਾਸ਼ਾ ਸੀ ਅਲੱਗ ਸੀ, ਤਾਂ ਲਿਖਣ ਵਾਲੀ ਭਾਸ਼ਾ ਅਲੱਗ ਸੀ। ਉਸ ਸਮੇਂ ਸੰਸਕ੍ਰਿਤ ਦਾ ਬੋਲਬਾਲਾ ਸੀਗਾ, ਪਰ ਉਸ ਸਮੇਂ ਜਿਹੜਾ ਜਾਤ ਪ੍ਰਥਾ ਸੀ ਉਹ ਜ਼ਿਆਦਾ ਕਠੋਰ ਹੋ ਚੁੱਕੀ ਸੀ। ਇਸ ਲਈ ਜੋ ਬ੍ਰਾਹਮਣ, ਕਸ਼ੱਤਰੀ ਤੇ ਵੈਸ਼ ਸੀ ਉਹਨਾਂ ਨੂੰ ਹੀ ਜਿਹੜੀ ਪੜ੍ਹਨ ਦੀ ਇਜਾਜ਼ਤ ਦਿੱਤੀ ਜਾਂਦੀ ਸੀ, ਤੇ ਇਸ ਕਰਕੇ ਜਿਹੜੀ ਸੰਸਕ੍ਰਿਤ ਉਹ ਆਮ ਲੋਕਾਂ ਵਿੱਚ ਜ਼ਿਆਦਾ ਪ੍ਰਚਲਿਤ ਨਹੀਂ ਹੋਈ। ਇਸ ਲਈ ਉਸ ਸਮੇਂ ਜੋ ਆਪਣੀ ਪ੍ਰਕਿਰਤ ਭਾਸ਼ਾ ਸੀ ਇਸ ਨੂੰ ਇਹਨਾਂ ਨੇ ਆਪਣਾ ਜਿਹੜਾ ਪ੍ਰਚਾਰ ਦਾ ਮੁੱਖ ਸਾਧਨ ਮੰਨਿਆ, ਤਾਂ ਆਪਣਾ ਜਿਹੜਾ ਧਾਰਮਿਕ ਗ੍ਰੰਥ ਲਿਖੇ ਗਏ ਇਹਨਾਂ ਨੂੰ ਅਰਧਮਾਗਧੀ ਵਿੱਚ ਲਿਖਿਆ ਗਿਆ। ਤਾਂ ਅਗਲੇ ਕੁਝ ਪ੍ਰਤੀਕ ਨੇ ਜੋ ਕੁਝ ਜਾਨਵਰ ਨੇ ਇਹਨਾਂ ਦੇ ਪ੍ਰਤੀਕ ਮੰਨੇ ਜਾਂਦੇ ਨੇ, ਜਿਵੇਂ ਰਿਸ਼ਭਨਾਥ, ਰਿਸ਼ਭ ਦੇਵ ਜੀ ਆ, ਉਹਨਾਂ ਦਾ ਜਿਹੜਾ ਪ੍ਰਤੀਕ ਉਹ ਕਿਸ ਜਾਨਵਰ ਨੂੰ ਮੰਨਿਆ ਗਿਆ ਜੈਨ ਧਰਮ ਦੇ ਵਿੱਚ? ਤਾਂ ਸਾਂਢ ਕਹਿ ਸਕਦੇ ਹਾਂ ਆਪਾਂ। ਤਾਂ ਅਗਲਾ ਜੋ ਆਦੀਨਾਥ ਜਾਂ ਅਜੀਤਨਾਥ ਸਨ ਦੂਜੇ ਤੀਰਥੰਕਾਰ, ਉਹਨਾਂ ਦਾ ਜਿਹੜਾ ਪ੍ਰਤੀਕ ਆ ਉਹ ਕਿਸ ਜਾਨਵਰ ਨੂੰ ਮੰਨਿਆ ਗਿਆ? ਉਹ ਹਾਥੀ ਨੂੰ ਮੰਨਿਆ ਗਿਆ ਹੈ। ਸ਼ਾਂਤੀਨਾਥ ਜੋ 16ਵੇਂ ਤੀਰਥੰਕਾਰ ਸਨ ਉਹਨਾਂ ਦਾ ਪ੍ਰਤੀਕ ਕਿਸ ਜਾਨਵਰ ਨੂੰ ਮੰਨਿਆ ਗਿਆ ਹੈ? ਉਹ ਹਿਰਨ ਨੂੰ ਮੰਨਿਆ ਗਿਆ ਹੈ। ਪਾਰਸ਼ਵਨਾਥ ਜੋ 23ਵੇਂ ਤੀਰਥੰਕਾਰ ਸਨ ਉਹਨਾਂ ਦਾ ਪ੍ਰਤੀਕ ਕਿਸ ਜਾਨਵਰ ਨੂੰ ਮੰਨਿਆ ਗਿਆ ਹੈ? ਸੱਪ ਨੂੰ।
ਅਤੇ ਮਹਾਵੀਰ ਜੈਨ ਜੋ 24ਵੇਂ ਤੀਰਥੰਕਾਰ ਸੀ, ਉਹਨਾਂ ਦਾ ਪ੍ਰਤੀਕ ਜਿਹੜਾ ਕਿਸ ਜਾਨਵਰ ਨੂੰ ਮੰਨਿਆ ਜਾਂਦਾ ਹੈ? ਉਹ ਸਿੰਘ ਨੂੰ, ਸ਼ੇਰ ਨੂੰ। ਅਗਲਾ ਹੈ, ਮਹਾਵੀਰ ਜੈਨ ਦੇ ਜੀਵਨ ਬਾਰੇ ਜਿਹੜੀ ਜਾਣਕਾਰੀ ਉਹ ਕਿਹੜੇ ਗ੍ਰੰਥ ਤੋਂ ਮਿਲਦੀ ਹੈ? ਉਹ ਭਗਵਤੀ ਸੂਤਰ ਤੋਂ ਮਿਲਦੀ ਹੈ। ਇਸ ਨੂੰ ਯਾਦ ਰੱਖਣਾ, ਭਗਵਤੀ ਸੂਤਰ। ਅਗਲਾ ਕੁਐਸਚਨ ਹੈ, ਕਲਪ ਸੂਤਰ ਦੀ ਰਚਨਾ ਕਿਸ ਨੇ ਤੇ ਕਿਹੜੀ ਭਾਸ਼ਾ ਵਿੱਚ ਕੀਤੀ ਸੀ? ਤਾਂ ਕਲਪ ਸੂਤਰ ਦੀ ਰਚਨਾ ਜਿਹੜੀ ਭਦਰਬਾਹੂ ਨੇ ਕੀਤੀ ਸੀ, ਇਹ ਸੰਸਕ੍ਰਿਤ ਭਾਸ਼ਾ ਵਿੱਚ ਰਚਨਾ ਕੀਤੀ ਗਈ। ਜੈਨ ਧਰਮ ਦੇ ਪ੍ਰਚਾਰ ਲਈ ਜੈਨ ਸੰਘ ਦੀ ਸਥਾਪਨਾ ਕਿੱਥੇ ਕੀਤੀ ਗਈ? ਤਾਂ ਪਾਵਾਪੁਰੀ ਵਿਖੇ ਜੈਨ ਧਰਮ ਦੀ ਜਿਹੜੇ ਸੰਘ ਦੀ ਜਿਹੜੀ ਸਥਾਪਨਾ ਕੀਤੀ ਗਈ ਸੀ। ਤਾਂ ਅੱਜ ਲਈ 40 ਕੁਐਸਚਨ ਸੀ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਕੱਲ ਮੈਂ ਤੁਹਾਡੇ ਲਈ ਬੁੱਧ ਧਰਮ ਦੇ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਵਾਂਗਾ। ਬਹੁਤ ਬਹੁਤ ਧੰਨਵਾਦ।